ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ। ਤੇ ਬੱਚਿਓ, ਇਸ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਆਖਰੀ ਕਿਸ਼ਤ ਜਿਹੜੀ ਹੈ ਇਸ ਦੀ ਅਸੀਂ ਕਰਾਂਗੇ, ਜਿਹਦੇ ਵਿੱਚ ਨੌ ਸਵਾਲ ਹੋਰ ਨੇ। ਇਹ ਆਖਰੀ ਸਵਾਲ ਹੋਣਗੇ ਇਸ ਅਧਿਆਇ ਨੂੰ ਸਮਝਣ ਲਈ ਜਿਹੜੇ ਅਸੀਂ ਸ਼ੁਰੂ ਕੀਤੇ ਸੀਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਜਿਹੜੇ ਸਵਾਲ ਜਵਾਬ ਤੁਹਾਡੇ ਲਈ ਤਿਆਰ ਕੀਤੇ ਗਏ ਨੇ ਸਾਰੇ ਆਪਣੀ ਤੁਸੀਂ ਨੋਟਬੁੱਕ ਵਿੱਚ ਉਤਾਰ ਲਓ ਇਹਨਾਂ ਨੂੰ, ਤੇ ਮਗਰੋਂ ਦੀ ਇਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਸਮਝ ਕੇ, ਕੰਠ ਕਰਕੇ ਬਿਨਾਂ ਦੇਖੇ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਸਕਰੋਲ ਕਰੋ, ਉੱਥੇ ਤੁਹਾਨੂੰ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ 'ਚ ਅੰਗਰੇਜ਼ੀ ਦੀ ਕਿਤਾਬ ਹੱਲ ਕਰਕੇ ਪਾਈ ਗਈ ਹੈ। ਇੱਕ ਹੈਗੀ ਸੱਤਵੀਂ ਗਣਿਤ, ਜਿਹਦੇ 'ਚ ਗਣਿਤ ਦੀ ਕਿਤਾਬ ਹੱਲ ਕਰਕੇ ਪਾਈ ਗਈ ਹੈ। ਇੱਕ ਹੈਗੀ ਸੈਵਨਥ ਮੈਥ, ਜਿਹਦੇ ਵਿੱਚ ਜੋ ਮੈਥ ਇੰਗਲਿਸ਼ ਮੀਡੀਅਮ ਵਾਲਾ ਉਹ ਹੱਲ ਕਰਕੇ ਪਾਇਆ ਗਿਆ। ਇੱਕ ਹੈਗੀ ਗਣਿਤ ਦੇ ਸਿਧਾਂਤ, ਜਿਹਦੇ 'ਚ ਗਣਿਤ ਦੇ ਸਿਧਾਂਤਾਂ ਨੂੰ ਸਮਝਾਇਆ ਗਿਆ। ਇੱਕ ਬੱਚਾ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਉਹਨਾਂ ਨੂੰ ਸਮਝਾਇਆ ਗਿਆ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਛੱਬੀਵਾਂ ਸਵਾਲ ਹੈ, ਸਾਡੇ ਪੇਟ ਵਿੱਚ ਕਿਹੜਾ ਐਸਿਡ ਹੁੰਦਾ ਹੈ, ਤੇਜ਼ਾਬ ਹੁੰਦਾ ਹੈ ਅਤੇ ਇਸ ਦਾ ਕੀ ਕੰਮ ਹੈ? ਸੋ ਸਾਡੇ ਪੇਟ ਵਿੱਚ ਹਾਈਡਰੋਕਲੋਰਿਕ ਐਸਿਡ ਹੁੰਦਾ ਹੈ, ਇਹਨੂੰ ਇਹਦਾ ਫਾਰਮੂਲਾ ਹੁੰਦਾ ਐਚ ਸੀ ਐਲ। ਇਸ ਦਾ ਕੰਮ ਭੋਜਨ ਨੂੰ ਹਜ਼ਮ ਕਰਨ ਵਿੱਚ ਸਹਾਇਤਾ ਕਰਨਾ ਹੈ। ਮੈਂ ਦੋ ਗੱਲਾਂ ਨੇ, ਨਾਮ ਐਚ ਕੈਪੀਟਲ, ਸੀ ਕੈਪੀਟਲ ਤੇ ਐਲ ਛੋਟਾ, ਠੀਕ ਹੈ। ਹਾਈਡਰੋਕਲੋਰਿਕ ਐਸਿਡ ਹੁੰਦਾ ਹੈ ਨਾਮ ਤੇ ਇਹਦਾ ਕੰਮ ਹੈ ਭੋਜਨ ਨੂੰ ਹਜ਼ਮ ਕਰਨਾ। ਫਿਰ ਸਤਾਈਵਾਂ ਸਵਾਲ, ਐਸਿਡਿਟੀ ਬਾਰੇ ਸੰਖੇਪ ਵਿੱਚ ਲਿਖੋ। ਮਿਹਦੇ ਵਿੱਚ ਭਾਵ ਪੇਟ ਵਿੱਚ ਪੈਦਾ ਹੁੰਦਾ ਹਾਈਡਰੋਕਲੋਰਿਕ ਐਸਿਡ ਜਦੋਂ ਬਹੁਤਾਤ ਵਿੱਚ ਹੋਣ ਲੱਗੇ, ਇਹ ਲੋੜੀਂਦੀ ਚੀਜ਼ ਹੈ, ਚਾਹੀਦਾ ਹੈ, ਪਰ ਕਈ ਵਾਰ ਬੱਚਿਓ ਗਲਤ ਖਾਣ ਪੀਣ ਦੀਆਂ ਆਦਤਾਂ ਕਰਕੇ ਜਾਂ ਕਿਸੇ ਹੋਰ ਕਾਰਨ ਬਸ ਇਹਦੀ ਮਾਤਰਾ ਵੱਧ ਜਾਂਦੀ ਹੈ। ਸੋ ਜਦੋਂ ਬਹੁਤਾਤ ਵਿੱਚ ਹੋਣ ਲੱਗੇ ਤਾਂ ਇਹ ਬਦਹਜ਼ਮੀ, ਪੇਟ ਦਰਦ ਅਤੇ ਛਾਤੀ ਵਿੱਚ ਜਲਣ ਦਾ ਕਾਰਨ ਬਣਦਾ ਹੈ। ਇਸ ਸਥਿਤੀ ਨੂੰ ਐਸਿਡਿਟੀ ਕਹਿੰਦੇ ਹਨ। ਸਵਾਲ ਅਠਾਈਵਾਂ, ਐਂਟਾਸਿਡਸ ਬਾਰੇ ਸੰਖੇਪ ਜਾਣਕਾਰੀ ਦਿਓ। ਸੋ ਐਂਟਾਸਿਡਸ ਬੱਚਿਓ, ਜਿਹਦਾ ਐਂਟੀ, ਐਂਟੀ ਦਾ ਵਿਰੋਧੀ, ਐਸਿਡ ਦਾ ਵਿਰੋਧੀ, ਠੀਕ ਹੈ। ਸੋ ਐਸਿਡਿਟੀ ਪੇਟ ਵਿੱਚ ਵਾਧੂ ਐਸਿਡ ਦੀ ਹਾਲਤ ਨਾਲ ਨਜਿੱਠਣ ਲਈ ਵਰਤੇ ਜਾਂਦੇ ਪਦਾਰਥਾਂ ਨੂੰ ਐਂਟਾਸਿਡਸ ਕਹਿੰਦੇ ਹਨ, ਠੀਕ ਹੈ। ਐਂਟਾਸਿਡਸ ਖਾਰੀ ਸੁਭਾਅ ਦੇ ਹੁੰਦੇ ਹਨ ਅਤੇ ਪੇਟ ਵਿਚਲੇ ਐਸਿਡ ਨੂੰ ਉਦਾਸੀਨ ਕਰਕੇ ਦਰਦ ਤੋਂ ਆਰਾਮ ਦਿੰਦੇ ਹਨ, ਠੀਕ ਹੈ ਬੱਚਿਓ, ਕਿਉਂਕਿ ਜਦੋਂ ਐਸਿਡ ਵੱਧ ਜਾਂਦਾ ਹੈ ਫਿਰ ਪੇਟ 'ਚ ਦਰਦ ਹੁੰਦੀ ਹੈ, ਜਲਨ ਹੁੰਦੀ ਹੈ, ਬਦਹਜ਼ਮੀ ਹੁੰਦੀ ਹੈ ਤੇ ਫਿਰ ਖਾਰੀ ਸੁਭਾਅ ਦੇ, ਕਿਉਂਕਿ ਜਿਹੜਾ ਖਾਰ ਹੈਗਾ ਬੱਚਿਓ ਇਹ ਐਸਿਡ ਨੂੰ ਉਦਾਸੀਨ ਕਰ ਦਿੰਦਾ ਹੈ ਤੇ ਐਸਿਡ ਖਾਰ ਨੂੰ ਉਦਾਸੀਨ ਕਰ ਦਿੰਦਾ। ਭਾਵ ਐਸਿਡ ਅਤੇ ਖਾਰ, ਤੇਜ਼ਾਬ ਅਤੇ ਖਾਰ ਦੋਜੋ ਦੋਨੇ ਇੱਕ ਦੂਜੇ ਨੂੰ ਉਦਾਸੀਨ ਕਰਦੇ ਨੇ। ਸੋ ਜਦੋਂ ਐਸਿਡ ਜ਼ਿਆਦਾ ਹੈ ਤੇ ਉਹਦਾ ਅਸਰ ਘਟਾਉਣ ਲਈ ਫਿਰ ਖਾਰੀ ਸੁਭਾਅ ਦੇ ਪਦਾਰਥ ਖਾਧੇ ਜਾਂਦੇ ਨੇ, ਪਾਏ ਜਾਂਦੇ ਨੇ, ਅਸੀਂ ਉਹਨਾਂ ਨੂੰ ਖਾਂਦੇ ਹਾਂ ਦਵਾਈਆਂ ਦੇ ਰੂਪ 'ਚ, ਤੇ ਉਹਨੂੰ ਕਿਹਾ ਜਾਂਦਾ ਐਂਟਾਸਿਡਸ। ਬੇਕਿੰਗ ਸੋਡਾ ਇਹ ਵੀ ਵਰਤਿਆ ਜਾਂਦਾ ਕਿ ਪਾਣੀ 'ਚ ਚਮਚ ਘੋਲ ਕੇ ਪੀ ਲਓ ਤੇ ਉਹਨਾਂ ਆਰਾਮ ਮਿਲਦਾ ਐਸਿਡਿਟੀ ਨਾਲ। ਫਿਰ ਮੈਗਨੀਸ਼ੀਅਮ ਦਾ ਦੁੱਧ, ਜਿਹਨੂੰ ਅਸੀਂ ਮੈਗਨੀਸ਼ੀਅਮ ਦਾ ਦੁੱਧ ਤੇ ਆਮ ਬੋਲੀ 'ਚ ਵੀ ਕਹਿੰਦੇ ਹਾਂ, ਤੇ ਜਿਹੜਾ ਇਹਦਾ ਵਿਗਿਆਨਿਕ ਨਾਮ ਹੈਗਾ ਉਹ ਹੈਗਾ ਮੈਗਨੀਸ਼ੀਅਮ ਹਾਈਡਰੋਕਸਾਈਡ, ਆਮ ਵਰਤੇ ਜਾਣ ਵਾਲੇ ਐਂਟਾਸਿਡਸ ਹਨ। ਠੀਕ ਹੈ। ਸ਼ਹਿਦ ਦੀ ਮੱਖੀ, ਕੀੜੀ, ਭੂੰਡ ਆਦਿ ਦੇ ਮਾਰੇ ਡੰਗ ਮਗਰੋਂ ਸੋਜ, ਦਰਦ ਅਤੇ ਖਾਜ ਕਿਉਂ ਹੁੰਦੀ ਹੈ? ਸੋ ਡੰਗ ਦੌਰਾਨ ਚਮੜੀ ਰਾਹੀਂ ਸਰੀਰ ਵਿੱਚ ਛੱਡੇ ਫਾਰਮਿਕ ਐਸਿਡ ਕਰਕੇ ਸੋਜ, ਦਰਦ ਅਤੇ ਖਾਜ ਹੁੰਦੀ ਹੈ। ਜਦੋਂ ਭੂੰਡ, ਧਮੋੜੀ, ਮੱਖੀ, ਕੀੜੀ ਜਦੋਂ ਸਾਡੇ ਡੰਗ ਮਾਰਦੇ ਨੇ ਤੇ ਉਹ ਡੰਗ ਰਾਹੀਂ ਬੱਚੇ ਕੀ ਕਰਦੇ ਨੇ, ਆਪਣੇ ਉਹਨਾਂ ਵਿੱਚ ਫਾਰਮਿਕ ਐਸਿਡ ਹੁੰਦਾ, ਉਹ ਸਾਡੇ ਸਰੀਰ 'ਚ ਫਾਰਮਿਕ ਐਸਿਡ ਨੂੰ ਛੱਡ ਦਿੰਦੇ ਨੇ, ਤੇ ਫਾਰਮਿਕ ਐਸਿਡ ਜਿਹੜਾ ਹੈ ਉਹਦੀ ਪ੍ਰਤੀਕਿਰਿਆ ਵਜੋਂ ਸਾਡਾ ਫਿਰ ਉਹ ਜਿਹੜਾ ਜਿਹੜੇ ਡੰਗ ਮਾਰਿਆ ਹੁੰਦਾ ਉਹ ਲਾਲ ਹੋ ਜਾਂਦਾ, ਸੁੱਜ ਜਾਂਦਾ ਤੇ ਦਰਦ ਹੁੰਦੀ ਹੈ। ਉਹ ਕਿਉਂ ਹੁੰਦੀ? ਕਿਉਂਕਿ ਉਹ ਇੱਕ ਕਿਸਮ ਦੀ ਮੱਧਮ ਜ਼ਹਿਰ ਜਿਹੜੀ ਹੈ ਉਹ ਫਾਰਮਿਕ ਐਸਿਡ ਹੁੰਦੀ ਹੈ। ਫਾਰਮਿਕ ਐਸਿਡ ਉਹ ਪਾ ਦਿੰਦੀ ਹੈ ਜਿਹੜੇ ਜਾਨਵਰ ਨੇ, ਭੂੰਡ ਨੇ, ਧਮੋੜੀ ਹੈ, ਮੱਛੀ, ਮਧੁਮੱਖੀ ਹੈ ਜਾਂ ਕੀੜੀ ਹੈਗੀ ਹੈ, ਉਹ ਜੇ ਡੰਗ ਮਾਰਦੇ ਨੇ ਤੇ ਉਹ ਅਸਲ ਵਿੱਚ ਡੰਗ ਰਾਹੀਂ ਖੋਭ ਕੇ ਸਿਰੇ 'ਚ ਪਤਲੀ ਜਿਹੀ ਉਹਨਾਂ ਦਾ ਡੰਗ ਹੁੰਦਾ, ਸੂਈ ਹੁੰਦੀ, ਉਹਦੇ ਨਾਲ ਉਹ ਸਾਡੇ ਸਰੀਰ 'ਚ ਫਾਰਮਿਕ ਐਸਿਡ ਛੱਡਦੇ ਨੇ, ਤਾਂ ਕਰਕੇ ਸੋਜ, ਖਾਜ ਵਗੈਰਾ ਹੁੰਦੀ ਹੈ। ਠੀਕ ਹੈ। ਸ਼ਹਿਦ ਦੀ ਮੱਖੀ, ਕੀੜੀ ਆਦਿ ਦੇ ਡੰਗ ਮਾਰੇ ਦਾ ਕੀ ਇਲਾਜ ਕਰਨਾ ਚਾਹੀਦਾ ਹੈ? ਹੁਣ ਬੱਚਿਓ ਐਸਿਡ ਹੈ ਤੇ ਐਸਿਡ ਦਾ ਇਲਾਜ ਕੀ ਹੈ? ਖਾਰ, ਉਹਨੂੰ ਉਦਾਸੀਨ ਕਰ ਦੇਗਾ। ਜਿੱਦਾਂ ਐਸਿਡਿਟੀ ਲਈ ਅਸੀਂ ਵਰਤਦੇ ਹਾਂ ਐਂਟਾਸਿਡ, ਤੇ ਇਸੇ ਤਰ੍ਹਾਂ ਜੋ ਸਾਡੀ ਚਮੜੀ ਤੇ ਫਾਰਮਿਕ ਐਸਿਡ ਅੰਦਰ ਵੜ ਗਿਆ ਤੇ ਉੱਥੇ ਕੀ ਕਰਨਾ ਚਾਹੀਦਾ? ਸਾਨੂੰ ਕੋਈ ਖਾਰ ਪਦਾਰਥ ਲਾਉਣਾ ਚਾਹੀਦਾ ਹੈ। ਦੇਖੋ ਕਿਹੜਾ, ਡੰਗ ਦੌਰਾਨ ਚਮੜੀ ਰਾਹੀਂ ਸਰੀਰ ਵਿੱਚ ਛੱਡੇ ਫਾਰਮਿਕ ਐਸਿਡ ਨੂੰ ਉਦਾਸੀਨ ਕਰਨ ਲਈ ਡੰਗ ਵਾਲੀ ਥਾਂ ਤੇ ਖਾਰੀ ਪਦਾਰਥ ਜਿਵੇਂ ਕਿ ਬੇਕਿੰਗ ਸੋਡਾ, ਮਤਲਬ ਕਿ ਇਹਦਾ ਜੋ ਕੈਮੀਕਲ ਨਾਮ ਹੈਗਾ sodium hydrogen carbonate, N A H C O three ਕਰਕੇ ਲਿਖਦੇ ਹਾਂ ਆਪਾਂ, ਜਾਂ ਕੈਲਾਮਾਈਨ ਲੋਸ਼ਨ, ਕੈਲਾਮਾਈਨ ਲੋਸ਼ਨ ਜਿਸ ਵਿੱਚ ਜ਼ਿੰਕ ਕਾਰਬੋਨੇਟ ਹੁੰਦਾ ਹੈ, ਇਹ zinc Z N C O three ਹੈ। ਇਹ ਫਾਰਮੂਲੇ ਨੇ, ਤੁਸੀਂ ਕਰਨੇ ਕਰੋ, ਨਹੀਂ ਕਰਨੇ ਨਾ ਕਰੋ, ਪਰ ਤੁਹਾਡੇ ਅੱਗੇ ਅੱਠਵੀਂ ਜਮਾਤ ਵਿੱਚ ਇਹ ਮਤਲਬ ਕਿ ਇਹ ਸ਼ੁਰੂ ਹੋ ਜਾਏਗਾ, ਪਰ ਤੁਹਾਡੀ ਜਾਣਕਾਰੀ ਲਈ ਮੈਂ ਇੱਥੇ ਪਾ ਦਿੱਤਾ। ਲਾਉਣਾ ਚਾਹੀਦਾ ਹੈ ਕਿਉਂਕਿ ਉੱਥੇ ਡੰਗ ਵਾਲੀ ਥਾਂ ਤੇ ਫਾਰਮਿਕ ਐਸਿਡ ਇਕੱਠਾ ਹੋ ਗਿਆ ਹੁੰਦਾ, ਉਹ ਕੰਮ ਕਰ ਰਿਹਾ ਹੁੰਦਾ, ਤੇ ਉਹਦੇ ਅਸਰ ਨੂੰ ਮਤਲਬ ਕਿ ਬੇਅਸਰ ਕਰਨ ਲਈ ਉੱਥੇ ਫਿਰ ਅਸੀਂ ਕੀ ਕਰਦੇ ਹਾਂ, ਬੇਕਿੰਗ ਸੋਡਾ ਮਤਲਬ ਕਿ ਪਾਣੀ 'ਚ ਪੇਸਟ ਬਣਾ ਕੇ ਉਹ ਲਾ ਦਿਓ, ਲੇਪ ਲਾ ਦਿਓ, ਤੇ ਜਾਂ ਕੈਲਾਮਾਈਨ ਲੋਸ਼ਨ ਹੁੰਦਾ ਹੈ ਵੀ ਇੱਕ ਮਤਲਬ ਕਿ ਘੋਲ ਜਿਹਾ ਹੁੰਦਾ, ਉਹ ਲਾ ਦਿਓ ਤੇ ਉਹਦੇ ਨਾਲ ਆਰਾਮ ਮਿਲਦਾ ਹੈ।
ਸਵਾਲ ਇਕੱਤੀਵਾਂ, ਕਿਸ ਕਿਸਮ ਦੀ ਮਿੱਟੀ ਪੌਦਿਆਂ ਦੇ ਸਹੀ ਵਾਧੇ ਅਤੇ ਵਿਕਾਸ ਲਈ ਢੁਕਵੀਂ ਹੈ? ਮਿੱਟੀ 'ਚ ਅਸੀਂ ਫਸਲ ਬੀਜਦੇ ਹਾਂ ਤੇ ਕਹਿੰਦੇ ਕਿਹੜੀ ਫਸਲ, ਕਿਹੜੀ ਮਿੱਟੀ ਜਿਹੜੀ ਢੁਕਵੀਂ ਹੈਗੀ ਹੈ? ਸੋ ਜਵਾਬ ਹੈ ਉਦਾਸੀਨ ਮਿੱਟੀ ਪੌਦਿਆਂ ਦੇ ਸਹੀ ਵਾਧੇ ਅਤੇ ਵਿਕਾਸ ਲਈ ਢੁਕਵੀਂ ਹੁੰਦੀ ਹੈ। ਉਦਾਸੀਨ ਹੋਣੀ ਚਾਹੀਦੀ ਹੈ, ਭਾਵ ਮਿੱਟੀ ਨਾ ਤੇ ਤੇਜ਼ਾਬੀ ਹੋਣੀ ਚਾਹੀਦੀ ਹੈ ਅਤੇ ਨਾ ਹੀ ਖਾਰੀ। ਠੀਕ ਹੈ ਬੱਚਿਓ, ਓਕੇ। ਹੁਣ ਬੱਤੀਵਾਂ ਸਵਾਲ, ਮਿੱਟੀ ਕਿਵੇਂ ਤੇਜ਼ਾਬੀ ਬਣਦੀ ਹੈ, ਇਸ ਨੂੰ ਕਿਵੇਂ ਉਦਾਸੀਨ ਬਣਾਇਆ ਜਾਂਦਾ ਹੈ? ਹੁਣ ਜੇ ਸਵਾਲ ਆ ਗਿਆ ਵੀ ਇਹ ਨਾ ਖਾਰੀ ਹੋਣੀ ਚਾਹੀਦੀ ਹੈ ਨਾ ਤੇਜ਼ਾਬੀ, ਤੇ ਜੇ ਤੇਜ਼ਾਬੀ ਕਿੱਦਾਂ ਬਣਦੀ ਹੈ ਤੇਜ਼ਾਬੀ, ਤੇ ਜੇ ਤੇਜ਼ਾਬੀ ਹੋ ਗਈ ਹੈ ਤੇ ਫਿਰ ਇਲਾਜ ਕੀ ਹੈਗਾ? ਰਸਾਇਣਿਕ ਖਾਦਾਂ ਦੀ ਬਹੁਤ ਜ਼ਿਆਦਾ ਵਰਤੋਂ। ਅਸੀਂ ਬਹੁਤ ਸਾਰੇ ਜਿਹੜੇ ਕੈਮੀਕਲ ਫਰਟੀਲਾਈਜ਼ਰ ਵਰਤ ਰਹੇ ਹਾਂ, ਰਸਾਇਣਿਕ ਖਾਦਾਂ ਵਰਤ ਰਹੇ ਹਾਂ, ਜਿਹੜੇ ਫੈਕਟਰੀਆਂ ਦੇ ਢੇਰ ਨੇ, ਇਹ ਚੰਗੇ ਨਹੀਂ ਹੁੰਦੇ ਬਹੁਤੇ। ਸੋ ਰਸਾਇਣਿਕ ਖਾਦਾਂ ਦੀ ਬਹੁਤ ਜ਼ਿਆਦਾ ਵਰਤੋਂ ਮਿੱਟੀ ਨੂੰ ਤੇਜ਼ਾਬੀ ਬਣਾਉਂਦੀ ਹੈ। ਤੇਜ਼ਾਬੀ ਹੋਈ ਮਿੱਟੀ ਨੂੰ ਉਸ ਵਿੱਚ ਖਾਰੀ ਪਦਾਰਥ ਜਿਵੇਂ ਕਿ ਚੂਨਾ, ਜਿਹਨੂੰ ਕੈਲਸ਼ੀਅਮ ਆਕਸਾਈਡ ਕਹਿੰਦੇ ਆ, ਜਾਂ ਬੁਝਿਆ ਚੂਨਾ ਜਿਹਨੂੰ ਸਲੇਕਡ ਲਾਈਮ, ਜਿਹਦਾ ਕੈਮੀਕਲ ਨਾਮ ਹੈਗਾ ਕੈਲਸ਼ੀਅਮ ਹਾਈਡਰੋਕਸਾਈਡ, ਭਾਵ ਕੈਲਸ਼ੀਅਮ ਆਕਸਾਈਡ ਜਾਂ ਕੈਲਸ਼ੀਅਮ ਹਾਈਡਰੋਕਸਾਈਡ ਆਦਿ ਰਲਾ ਕੇ ਉਦਾਸੀਨ ਬਣਾਇਆ ਜਾਂਦਾ ਹੈ। ਸੋ ਜਦੋਂ ਮਿੱਟੀ ਬੱਚਿਓ ਤੇਜ਼ਾਬੀ ਹੋ ਜਾਏ ਤੇ ਉਹਦੇ 'ਚ ਕੀ ਪਾਈਦਾ ਹੈ? ਬੁਝਿਆ ਚੂਨਾ ਪਾ ਦਿਓ ਜਾਂ ਚੂਨੇ ਦਾ ਜਾਂ ਚੂਨਾ ਪਾ ਦਿਓ, ਠੀਕ ਹੈ, ਕੈਲਸ਼ੀਅਮ ਆਕਸਾਈਡ ਜਾਂ ਕੈਲਸ਼ੀਅਮ ਹਾਈਡਰੋਕਸਾਈਡ। ਫਿਰ ਖਾਰੀ ਮਿੱਟੀ ਨੂੰ ਉਦਾਸੀਨ ਕਰਨ ਲਈ ਕੀ ਕੀਤਾ ਜਾਂਦਾ ਹੈ? ਖਾਰੀ ਮਿੱਟੀ ਨੂੰ ਉਦਾਸੀਨ ਕਰਨ ਲਈ ਉਸ ਵਿੱਚ ਜੈਵਿਕ ਪਦਾਰਥ ਪਾਏ ਜਾਂਦੇ ਹਨ। ਜੈਵਿਕ ਆਰਗੈਨਿਕ ਪੋਸਟ ਕੰਪੋਸਟ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਢੇਰ, ਜੋ ਤੇਜ਼ਾਬ ਛੱਡਦੇ ਹਨ। ਕਿਉਂਕਿ ਜੈਵਿਕ ਹੈਗਾ ਤੇ ਉਹ ਜੈਵਿਕ ਜਿਹੜੇ ਜੀਵ ਨੇ ਉਹ ਕੋਈ ਤੇਜ਼ਾਬ ਛੱਡਦੇ ਨੇ ਅਤੇ ਮਿੱਟੀ ਵਿਚਲੇ ਖਾਰ ਨਾਲ ਕਿਰਿਆ ਕਰਕੇ ਮਿੱਟੀ ਨੂੰ ਉਦਾਸੀਨ ਬਣਾ ਦਿੰਦੇ ਹਨ। ਠੀਕ ਹੈ, ਅੱਗੇ ਚਲੀਏ। ਹੁਣ ਚੌਂਤੀਵਾਂ ਆਖਰੀ ਆਖਰੀ ਸਵਾਲ ਆ ਗਿਆ। ਕਾਰਖਾਨਿਆਂ ਅਤੇ ਫੈਕਟਰੀਆਂ ਦੀ ਰਹਿੰਦ ਖੂੰਹਦ ਦੇ ਮਾੜੇ ਅਸਰ ਅਤੇ ਇਲਾਜ ਬਾਰੇ ਲਿਖੋ। ਕਾਰਖਾਨਿਆਂ ਅਤੇ ਫੈਕਟਰੀਆਂ ਦੀ ਰਹਿੰਦ ਖੂੰਹਦ ਵਿੱਚ ਤੇਜ਼ਾਬੀ ਤੱਤ ਹੁੰਦੇ ਹਨ। ਠੀਕ ਹੈ, ਜੇ ਇਸ ਨੂੰ ਇਵੇਂ ਹੀ ਸੁੱਟ ਦਿੱਤਾ ਜਾਏ ਕਿ ਉਹਦੇ ਮਣੀ ਮਿੱਟੀ 'ਚ ਚਲਾ ਜਾਏਗਾ ਫਿਰ, ਜਾਂ ਫਿਰ ਰੁੜ ਕੇ ਫਿਰ ਉਹ ਨਦੀਆਂ ਸਰੋਵਰਾਂ 'ਚ ਹੈ ਨਾ ਛੱਪੜਾਂ ਚਲਾ ਜਾਏਗਾ। ਅਤੇ ਜੇ ਇੱਦਾਂ ਹੀ ਸੁੱਟ ਦਿੱਤਾ ਜਾਵੇ ਤਾਂ ਮੱਛੀਆਂ ਅਤੇ ਹੋਰ ਜਲ ਜੀਵਨ ਲਈ ਮਾਰੂ ਹੋ ਸਕਦਾ ਹੈ। ਮੱਛੀਆਂ ਮਰ ਜਾਂਦੀਆਂ, ਜੀਵ ਜੰਤੂ ਮਰ ਜਾਂਦੇ ਨੇ। ਇਸ ਲਈ ਰਹਿੰਦ ਖੂੰਹਦ ਨੂੰ ਉਦਾਸੀਨ ਕਰਨ ਲਈ ਸੁੱਟਣ ਤੋਂ ਪਹਿਲਾਂ ਇਸ ਵਿੱਚ ਕੁਝ ਖਾਰ ਪਦਾਰਥਾਂ ਨੂੰ ਮਿਲਾਇਆ ਜਾਂਦਾ ਹੈ। ਸੋ ਬੱਚੇ, ਬੜਾ ਸਧਾਰਨ ਜਿਹੀ ਗੱਲ ਹੈ, ਜਿੱਥੇ ਤੇਜ਼ਾਬੀ ਤੱਤ ਨੁਕਸਾਨ ਪਹੁੰਚਾ ਰਹੇ ਨੇ ਉਹ 'ਚ ਖਾਰ ਪਾ ਦੇਵੋ, ਉਹ ਉਦਾਸੀਨ ਹੋ ਜਾਏਗਾ। ਜੇ ਕੋਈ ਖਾਰੀ ਤੱਤ ਹੈਗੇ ਨੇ, ਉਹ ਨੁਕਸਾਨ ਕਰ ਰਹੇ ਨੇ, ਅਸੀਂ ਉਹ ਖਾਰ ਨੂੰ ਹਟਾਉਣਾ ਤੇ ਉਹਦੇ ਵਿੱਚ ਕੋਈ ਤੇਜ਼ਾਬੀ ਤੱਤ ਪਾ ਦਿਓ ਤੇ ਉਹਨੂੰ ਇੱਕ ਦੂਜੇ ਨਾਲ ਰਲ ਕੇ ਉਹ ਕਿਰਿਆ ਕਰਕੇ ਉਹਨੂੰ ਉਦਾਸੀਨ ਕਰ ਦੇਣਗੇ। ਕਿਉਂਕਿ ਅਸੀਂ ਜਾਣਦੇ ਹਾਂ ਉਦਾਸੀਨੀਕਰਨ ਦਾ ਕਿਰਿਆ ਦਾ ਮਤਲਬ ਹੈ ਤੇਜ਼ਾਬ ਅਤੇ ਖਾਰ ਦਾ ਆਪਸ ਵਿੱਚ ਕਿਰਿਆ ਕਰਕੇ ਲੂਣ ਅਤੇ ਪਾਣੀ ਨੂੰ ਬਣਾਉਣਾ ਤੇ ਨਾਲ ਤਾਪ ਉਹਦਾ ਨਿਕਲਦਾ ਹੈ, ਪਰ ਉਹ ਉਦਾਸੀਨ ਹੋ ਜਾਂਦਾ ਹੈ ਤੇ ਉਦਾਸੀਨ ਹੋਇਆ ਜਿਹੜਾ ਪਦਾਰਥ ਹੈ ਉਹ ਫਿਰ ਨੁਕਸਾਨਦਾਇਕ ਘੱਟ ਹੁੰਦਾ ਹੈ। ਠੀਕ ਹੈ ਬੱਚਿਓ, ਸੋ ਇਸ ਵੀਡੀਓ ਦੇ ਨਾਲ ਪਿਆਰੇ ਵਿਦਿਆਰਥੀਓ ਤੁਹਾਡਾ ਸਾਰਾ ਸਮੁੱਚਾ ਅਧਿਆਇ ਖਤਮ ਹੁੰਦਾ ਹੈ। ਇਸ ਤੋਂ ਬਾਅਦ ਅਸੀਂ ਜਿਹੜੇ ਹੁਣ ਤੁਹਾਡੇ ਅਭਿਆਸ ਦੇ ਸਵਾਲ ਹੈਗੇ ਨੇ, ਜੋ ਕਿਤਾਬ ਦੇ ਸਬਕ ਦੇ ਅੰਤ ਵਿੱਚ ਦਿੱਤੇ ਹੋਏ ਨੇ, ਉਹ ਕਰਕੇ ਉਹਦੇ ਵੀਡੀਓ ਅਸੀਂ ਬਣਾਵਾਂਗੇ ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।